ਬਹੁਤ ਵਧੀਆ ਦਿਨ ਅੱਜ ਚੜਿਆ। ਮੈਂ ਸੱਚੀ ਕਵਾਂ, ਸਵੇਰੇ ਸਵੇਰੇ ਬਹੁਤ ਬਾਰਿਸ਼ ਬਹੁਤ ਜ਼ਿਆਦਾ ਸੀਗੀ।
ਮੀਂਹ ਬਹੁਤ ਹੈ ਪਰ ਅੱਜ। ਹਾਂ,
ਸਵੇਰੇ ਆਪਾਂ ਨੂੰ ਲੱਗ ਰਿਹਾ ਸੀ ਇੱਕ ਵਾਰ ਕਿ ਨਹੀਂ, ਥੋੜਾ ਨਾ ਮੌਸਮ ਕਰਕੇ ਥੋੜਾ ਰਿਸਪੌਂਸ ਘੱਟ ਲੱਗੂਗਾ, ਬਟ ਦੇਖੋ ਜਿੱਦਾਂ ਬਾਰਿਸ਼ ਹਟੀ ਹੈ, ਹੁਮ ਹੁਮਾ ਕੇ ਇੱਥੇ ਬੱਚੇ ਪਹੁੰਚੇ ਨੇ ਤੇ ਇੰਨਾ ਰਸ਼ ਹੋ ਗਿਆ ਹੈ।
ਬੱਚੇ ਆ ਰਹੇ।
ਅੱਜ ਸਾਡੇ ਇੰਜੀਨੀਅਰਿੰਗ ਦੇ ਬੱਚਿਆਂ ਦੀ ਓਰੀਐਂਟੇਸ਼ਨ ਹੈਗੀ ਹੈ ਤੇ 2 ਦਿਨ ਚੱਲੂਗੀ ਸਰ ਇਹ। ਦੇਖੋ, ਅੱਜ ਬੱਚਿਆਂ ਨੂੰ ਓਰੀਐਂਟੇਸ਼ਨ ਹੈ ਜਿਹਦੇ 'ਚ ਬੱਚਿਆਂ ਨੂੰ ਦੱਸਿਆ ਜਾਊਗਾ ਕਿ ਕਾਲਜ ਦੇ ਵਿੱਚ ਉਹਨਾਂ ਲਈ ਕੀ ਕੀ ਅਵੇਲੇਬਲ ਹੈਗਾ, ਕਿਹੜੇ ਕਿਹੜੇ ਕਾਲਜਸ ਨੇ, ਕਿਹੜੇ ਕਿਹੜੇ ਕੋਰਸਿਸ ਹੈਗੇ ਨੇ, ਕੀ ਰੂਲਸ ਐਂਡ ਰੈਗੂਲੇਸ਼ਨਸ ਹੈਗੇ ਨੇ, ਪਲੇਸਮੈਂਟ ਕਿੱਦਾਂ ਦੀ ਹੈ ਇੱਥੇ। ਇਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਓਰੀਐਂਟੇਸ਼ਨ, ਬੱਚਿਆਂ ਦੇ ਨਾਲ ਪੈਰੈਂਟਸ ਆਏ ਹੋਏ ਨੇ, ਸਾਰਿਆਂ ਨੂੰ ਅਸੀਂ ਇਨਫੋਰਮ ਕਰਾਂਗੇ।
ਬੱਚੇ ਦਾ ਕਿਰਾਇਆ ਜੀ ਬੀਟੈਕ ਚ। ਹਾਂ, CSC, ਆਪਣੇ Integration Intelligence and Data Science।
ਬੀਟੈਕ ਕਾਦੀ?
ਐਸਾ ਤਾਂ ਹੁੰਦਾ ਹੀ ਹੈ ਕਿ ਮਾਪਿਓ ਚਾਹੁੰਦੇ ਕਿ ਸਾਡੇ ਲੈਵਲ ਤੇ ਬੱਚੇ ਚਲੇ, ਲੇਕਿਨ ਅਦਰਵਾਈਜ਼ ਬੱਚੇ ਤੇ ਵੀ ਕੋਸ਼ਿਸ਼ ਸੀ, ਬੱਚਾ ਕਹਿੰਦਾ ਸੀ ਕਿ ਮੈਂ ਇੰਜੀਨੀਅਰ 'ਚ ਜਾਵਾਂਗਾ।
ਹਾਂ,
ਮੈਂ ਬੀਟੈਕ AI and robotics ਦੇ ਵਿੱਚ ਲਿਆ। ਬੈਟਰ ਕੋਰਸ ਸੀਗਾ, ਇਨਫਰਾਸਟ੍ਰਕਚਰ ਵਧੀਆ ਹੈ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ?
एक्चुअली इंटरनेट के थ्रू पता चला, तो जब इसके बारे में रिसर्च की तो थोड़ा इंटरेस्टिंग लगा।
इंटरेस्टिंग लगा आपको।
हाँ जी।
कौन से कोर्स में दाखिला लिया आपने?
आप बीटेक AIML।
International ਸਾਡੇ ਕੋਲ 250 ਤੋਂ ਉੱਤੇ ਬੱਚਾ ਹੈਗਾ, 300 ਦੇ ਕਰੀਬ ਬੱਚਾ ਹੈ। ਤੇ ਹੁਣ ਵੀ ਮੈਂ ਸਵੇਰੇ ਦੇਖ ਰਹੀ ਸੀਗੀ, ਅਨਾਉਂਸਮੈਂਟਸ ਵੀ ਬੱਚੇ ਕਰੀ ਜਾਂਦੇ ਸੀ, ਕਾਫੀ ਬੱਚੇ ਇੰਟਰਨੈਸ਼ਨਲ ਆ ਕੇ ਵੀ ਇੱਥੇ ਅੱਜ ਰਜਿਸਟ੍ਰੇਸ਼ਨ ਕਰਵਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਤੁਹਾਡੇ ਨਾਲ ਸਤਵਿੰਦਰ ਸਿੰਘ ਤੜਾਕ। ਅੱਜ ਅਸੀਂ CGC college Jhanjeri ਵਿਖੇ ਪਹੁੰਚੇ ਹਾਂ। ਕਾਲਜ ਨਹੀਂ ਤਾਂ ਹੁਣ ਇਹਨੂੰ ਯੂਨੀਵਰਸਿਟੀ ਕਹਿਣਾ ਬਣਦਾ, ਕਿਉਂਕਿ ਜਲਦ ਹੀ ਇਹਦਾ ਯੂਨੀਵਰਸਿਟੀ ਦਾ ਨੋਟੀਫਿਕੇਸ਼ਨ ਹੋਣ ਵਾਲਾ। ਅੱਜ ਇੱਥੇ ਜਿਹੜਾ ਹੈਗਾ ਬੱਚਿਆਂ ਦੀ, ਨਵੇਂ ਵਿਦਿਆਰਥੀਆਂ ਦੀ, ਜਿਹੜੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਦੇ ਵਿੱਚ ਦਾਖਲਾ ਲੈਣਾ, ਉਹਨਾਂ ਦੀ ਐਡਮਿਸ਼ਨਸ ਦਾ ਪਹਿਲਾ ਦਿਨ ਹੈ ਤੇ ਜਿਹੜੀ ਹੈਗੀ ਹੈ ਕਾਲਜ ਨੇ ਜੀ ਆਇਆਂ ਆਖਿਆ ਵਿਦਿਆਰਥੀਆਂ ਨੂੰ। ਤੇ ਆਪਾਂ ਜਾਇਜ਼ਾ ਲੈਂਦੇ ਹਾਂ ਕਿ ਕਿੱਦਾਂ ਦੀਆਂ ਤਿਆਰੀਆਂ ਹੋਈਆਂ ਨੇ, ਕਿੱਥੋਂ ਕਿੱਥੋਂ ਵਿਦਿਆਰਥੀ ਜਿਹੜੇ ਹੈਗੇ ਨੇ ਇੱਥੇ ਪਹੁੰਚੇ ਨੇ। ਜੰਮੂ ਕਸ਼ਮੀਰ ਤੋਂ ਇਲਾਵਾ ਬਾਹਰਲੇ ਮੁਲਕਾਂ ਤੋਂ ਵੀ 250 ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਨੇ ਉਹ ਪਹੁੰਚੇ ਨੇ, ਜਾਣੀ ਕਿ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ ਉਹਨਾਂ ਦੀ ਵੀ ਆਮਦ ਜਿਹੜੀ CGC college ਵਿੱਚ ਹੋਈ ਹੈ। ਇਹ ਆਮਦ ਕਿਉਂ ਹੋਈ ਹੈ, ਕਿਸ ਲਈ ਇੰਨੇ ਵਿਦਿਆਰਥੀ ਪਹਿਲੇ ਦਿਨ ਹੀ 1000 ਤੋਂ ਜ਼ਿਆਦਾ ਨਿਆਣੇ ਜਿਹੜੇ ਵਿਦਿਆਰਥੀ ਨੇ ਉਹ ਪਹਿਲੇ ਦਿਨ ਹੀ 1000 ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਨੇ CGC college ਦੇ ਵਿੱਚ ਅੱਜ ਦਸਤਕ ਦਿੱਤੀ ਹੈ। ਪਤਾ ਚੱਲਿਆ ਕਿ ਜਿਹੜੀ ਗਿਣਤੀ ਹੈਗੀ ਹੈ ਇਹ 14,000 ਤੋਂ ਜ਼ਿਆਦਾ ਟੱਪ ਜਾਣੀ ਹੈ, ਕਿਉਂਕਿ ਬਹੁਤ ਜ਼ਿਆਦਾ ਗਿਣਤੀ, ਵੱਡੀ ਗਿਣਤੀ ਹੁੰਦੀ ਹੈ। ਤੇ ਇਹਨੂੰ ਸੰਭਾਲਣ ਵਾਸਤੇ ਕਾਲਜ ਪ੍ਰਬੰਧਨ ਕੋਲ ਕੀ ਕੀ ਇੰਤਜ਼ਾਮਾਤ ਨੇ ਤੇ ਕਿੱਦਾਂ ਦੀਆਂ ਤਿਆਰੀਆਂ ਹੋਸਟਲਸ ਦੀਆਂ ਨੇ, ਖਾਣ ਪੀਣ ਦੀਆਂ ਨੇ, ਸਫਾਈ ਦੀਆਂ ਨੇ, ਪਾਣੀ ਦੀਆਂ ਨੇ, ਹੋਰ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਜਿੰਨੇ ਵੀ ਇੰਤਜ਼ਾਮ ਨੇ ਉਹ ਕਿਵੇਂ ਦੇ ਨੇ, ਸਾਰੇ ਪ੍ਰਬੰਧਕਾਂ ਤੋਂ ਜਾਣਾਂਗੇ। ਬਹੁਤ ਬਹੁਤ ਧੰਨਵਾਦ, ਬਣੇ ਰਹੋ ਸਾਡੇ ਨਾਲ ਤੁਸੀਂ, ਇਹ ਪ੍ਰੋਗਰਾਮ ਹਲੇ ਜਾਰੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ ਆਪਾਂ?
ਸਤਿ ਸ਼੍ਰੀ ਅਕਾਲ ਸਰ।
ਸਰ, ਜੰਮੂ ਤੋਂ ਆਏ ਹਾਂ।
ਜੰਮੂ ਤੋਂ ਆਏ, ਪੰਜਾਬੀ ਆਉਂਦੀ ਹੈ?
ਹਾਂਜੀ, ਬਿਲਕੁਲ ਆਉਂਦੀ ਹੈ।
ਬਿਲਕੁਲ ਆਉਂਦੀ ਹੈ। ਪੰਜਾਬੀ 'ਚ ਗੱਲ ਕਰੀਏ ਫਿਰ?
ਆਉਂਦੀ ਹੈ, ਬਿਲਕੁਲ ਕਰ ਲਓ।
ਅੱਛਾ, ਕਿਹੜੀ ਜਮਾਤ 'ਚ ਦਾਖਲਾ ਕਰਾਇਆ ਬੱਚੇ ਦਾ ਆਪਾਂ ਨੇ?
ਬੱਚੇ ਦਾ ਕਰਾਇਆ ਜੀ ਬੀਟੈਕ ਚ।
ਬੀਟੈਕ ਕਾਹਦੀ?
ਹਾਂ, CSC, ਆਪਣੇ integration intelligence and data science.
Data science ਦੇ ਵਿੱਚ।
ਹਾਂਜੀ ਹਾਂਜੀ।
ਅੱਛਾ, ਇਹ ਦੱਸੋ ਵੀ ਬੱਚਿਆਂ ਦਾ ਰੁਖ ਹੁੰਦਾ ਹੈ ਕਿਤੇ ਨਾ ਕਿਤੇ ਵੀ ਡਾਕਟਰ ਬਣੀਏ ਜਾਂ ਕਿਸੇ ਹੋਰ ਪਾਸੇ IAS PCS ਵਾਲੇ ਪਾਸੇ, ਤਾਂ ਪਰ ਮਾਂ ਬਾਪਾਂ ਦਾ ਥੋੜਾ ਜਿਹਾ ਇਹ ਰਹਿੰਦਾ ਕਿ ਵੀ ਸਾਡੇ ਹਿਸਾਬ ਨਾਲ ਬੱਚਾ ਚੱਲੇ। ਤੁਹਾਡਾ ਕੀ ਤੁਸੀਂ ਥੋਪਿਆ ਬੱਚੇ ਤੇ ਕਿ ਬੱਚਾ ਆਪਣੇ ਆਪ ਆਰਟੀਫਿਸ਼ੀਅਲ ਇੰਟੈਲੀਜੈਂਸ ਪਾਸੇ ਜਾ ਰਿਹਾ?
ਨਹੀਂ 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 ਨਹੀਂ, ਇਸ ਤਰ੍ਹਾਂ ਹੁੰਦਾ ਹੈ, ਐਸਾ ਤਾਂ ਹੁੰਦਾ ਹੀ ਹੈ ਕਿ ਮਾਪਿਓ ਚਾਹੁੰਦੇ ਕਿ ਸਾਡੇ ਲੈਵਲ ਤੇ ਬੱਚਾ ਚਲੇ, ਲੇਕਿਨ ਅਦਰਵਾਈਜ਼ ਬੱਚੇ ਤੇ ਵੀ ਕੋਸ਼ਿਸ਼ ਸੀ, ਬੱਚਾ ਕਹਿੰਦਾ ਸੀ ਕਿ ਮੈਂ ਇੰਜੀਨੀਅਰ 'ਚ ਜਾਵਾਂਗਾ।
ਹਾਂ,
ਹਾਂਜੀ, ਬਿਲਕੁਲ ਬਿਲਕੁਲ।
ਇੰਜੀਨੀਅਰਿੰਗ ਜਾਵੋਗੇ। ਅੱਛਾ, ਤੁਹਾਡੀ ਕੀ ਕੁਆਲੀਫਿਕੇਸ਼ਨ ਹੈ? ਤੁਸੀਂ ਕਿੰਨਾ ਪੜ੍ਹੇ ਹੋ ਆਪ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਗ੍ਰੈਜੂਏਸ਼ਨ ਕੀਤੀ ਹੈ। ਕੀ ਕੰਮ ਕਰਦੇ ਹੋ ਉੱਥੇ ਜੰਮੂ 'ਚ?
ਹਾਂ, ਮੈਂ ਪੁਲਿਸ ਡਿਪਾਰਟਮੈਂਟ 'ਚ।
ਇਹ ਪੁਲਿਸ ਡਿਪਾਰਟਮੈਂਟ ਵਿੱਚੋਂ ਵੀ ਮਤਲਬ ਧੱਕੇ ਨਾਲ ਫੜ ਕੇ ਲਿਆਂਦਾ ਵੀ ਆਇਆ ਤੈਨੂੰ ਦਾਖਲਾ ਕਰਾਉਣਾ ਹੀ ਕਰਾਉਣਾ ਅੱਜ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਆਪੇ ਆ ਗਿਆ, ਇਸ ਤਰ੍ਹਾਂ ਆ ਗਿਆ, ਇਸ ਤਰ੍ਹਾਂ ਬਿਲਕੁਲ।
ਹਾਂ, ਅੱਛਾ, ਆਪੇ ਹੀ ਆ ਗਿਆ। ਕਿੰਨੇ ਬੱਚੇ ਤੁਹਾਡੇ?
ਮੇਰੇ ਇੱਕੋ ਮੁੰਡਾ ਜੀ ਤੇ ਇੱਕ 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 ਬੇਟੀ ਹੈ।
ਇੱਕੋ ਮੁੰਡਾ, ਇੱਕ ਬੇਟੀ ਪਹਿਲਾਂ ਉਹ ਪੜ੍ਹ ਚੁੱਕੀ ਹੈ, ਇਹ ਉਹ ਡਾਕਟਰੀ ਕਰ ਰਹੀ ਹੈ।
ਪਰ ਉਹ ਡਾਕਟਰੀ ਕਰ ਰਹੀ ਹੈ।
ਮੁੰਡਾ ਇੰਜੀਨੀਅਰ ਤੇ ਕੁੜੀ ਡਾਕਟਰ ਬਣਾਉਣੀ ਹੈ।
ਜੀ ਜੀ ਜੀ। ਨਹੀਂ, ਬਣਾਣੇ ਨਹੀਂ, ਬਣ ਰਹੇ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ, thank you so much, thank you so much.
ਅੱਛਾ, ਬਣ ਰਹੇ ਨੇ, ਚਲੋ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਬਿਲਕੁਲ, thank you so much.
Thank you. ਸਤਿ ਸ਼੍ਰੀ ਅਕਾਲ ਜੀ ਮੈਮ, ਕਿਵੇਂ ਚੱਲ ਰਿਹਾ?
ਸਤਿ ਸ਼੍ਰੀ ਅਕਾਲ ਸਰ।
ਅੱਜ ਪਹਿਲਾ ਦਿਨ ਹੈ, ਵਿਦਿਆਰਥੀ ਆ ਰਹੇ ਨੇ ਕਾਲਜ ਦੇ ਵਿੱਚ ਤੇ ਯੂਨੀਵਰਸਿਟੀ ਬਣ ਗਏ ਹੋ ਤੁਸੀਂ, ਤੇ ਕਿਵੇਂ ਦੇ ਤੁਹਾਡੇ ਸਵਾਗਤੀ ਤਿਆਰੀਆਂ ਕਿਵੇਂ ਦੀਆਂ ਨੇ?
ਹਾਂ, ਦੇਖੋ ਜੀ, ਯੂਨੀਵਰਸਿਟੀ ਬਣ ਗਈ ਹੈ, ਕੰਗ੍ਰੈਚੁਲੇਸ਼ਨਸ।
ਜੀ,
ਤੇ ਅੱਜ ਬਹੁਤ ਵਧੀਆ ਦਿਨ ਅੱਜ ਚੜ੍ਹਿਆ, ਮੈਂ ਸੱਚੀ ਕਵਾਂ। ਸਵੇਰੇ ਸਵੇਰੇ ਬਹੁਤ ਬਾਰਿਸ਼ ਬਹੁਤ ਜ਼ਿਆਦਾ ਸੀਗੀ।
ਮੀਂਹ ਬਹੁਤ ਹੈ ਪਰ ਅੱਜ। ਹਾਂ
ਸਵੇਰੇ ਆਪਾਂ ਨੂੰ ਲੱਗ ਰਿਹਾ ਸੀ ਇੱਕ ਵਾਰ ਕਿ ਨਹੀਂ, ਥੋੜਾ ਨਾ ਮੌਸਮ ਕਰਕੇ ਥੋੜਾ ਰਿਸਪੌਂਸ ਘੱਟ ਲੱਗੂਗਾ, ਬਟ ਦੇਖੋ ਜਿੱਦਾਂ ਬਾਰਿਸ਼ ਹਟੀ ਹੈ, ਹੁਮ ਹੁਮਾ ਕੇ ਇੱਥੇ ਬੱਚੇ ਪਹੁੰਚੇ ਨੇ ਤੇ ਇੰਨਾ ਰਸ਼ ਹੋ ਗਿਆ ਹੈ।
ਹਾਂ ਹਾਂ, ਬੱਚੇ ਆ ਰਹੇ। ਹੂੰ
ਅੱਜ ਸਾਡੇ ਇੰਜੀਨੀਅਰਿੰਗ ਦੇ ਬੱਚਿਆਂ ਦੀ ਓਰੀਐਂਟੇਸ਼ਨ ਹੈਗੀ ਹੈ ਤੇ 2 ਦਿਨ ਚੱਲੂਗੀ ਸਰ ਇਹ।
ਹੂੰ ਜੀ
ਅੱਜ ਪਹਿਲੇ ਦਿਨ ਕਾਫੀ ਵਧੀਆ ਰਿਸਪੌਂਸ ਹੈ, 1000 ਤੋਂ ਉੱਤੇ ਬੱਚਾ ਹੁਣ ਤੱਕ ਰਜਿਸਟਰ ਹੋ ਗਿਆ ਹੋਇਆ ਹੈ।
ਜੀ। ਅੱਛਾ, ਤੇ ਤੁਸੀਂ ਕੀ ਪੜ੍ਹਾਉਂਦੇ ਹੋ?
ਸਾਡਾ ਆਡੀਟੋਰੀਅਮ ਭਰ ਗਿਆ, ਦੋ ਤਿੰਨ ਵੈਨਿਊ। ਮੈਂ ਸਰ, ਮੈਂ ਮੈਨੇਜਰ ਹੈਗੀ ਹਾਂ ਇੱਥੇ ਸਟੂਡੈਂਟ ਅਫੇਅਰਸ ਦੀ। ਜੀ ਬਿਲਕੁਲ, ਬੱਚਿਆਂ ਨੂੰ ਜੋ ਵੀ ਇਸ਼ੂਜ਼ ਇੱਥੇ ਆਉਂਦੇ ਨੇ ਜਾਂ ਕੋਈ ਵੀ ਕੰਪਲੇਂਟ ਹੋਏ, ਕੁਝ ਵੀ ਹੈਲਪ ਉਹਨਾਂ ਨੂੰ ਕਾਉਂਸਲਿੰਗ ਚਾਹੀਦੀ ਹੋਏ, ਉਹ ਮੇਰੇ ਕੋਲ ਆਉਂਦੇ ਨੇ ਤੇ ਉਹ ਮੇਰੇ ਨਾਲ ਹੀ ਗੱਲ ਕਰਦੇ ਹੁੰਦੇ ਆ।
ਸਟੂਡੈਂਟ ਅਫੇਅਰ ਦੀ ਮੈਨੇਜਰ ਹੋ। ਜੀ ਜੀ। ਤੇ ਅੱਜ ਦਾ ਪ੍ਰੋਗਰਾਮ ਕੀ ਸੀ? ਸਿਰਫ welcome programme ਬੱਚਿਆਂ ਦਾ ਅੱਜ ਦਾ?
ਦੇਖੋ, ਅੱਜ ਬੱਚਿਆਂ ਨੂੰ ਓਰੀਐਂਟੇਸ਼ਨ ਹੈ ਜਿਹਦੇ 'ਚ ਬੱਚਿਆਂ ਨੂੰ ਦੱਸਿਆ ਜਾਊਗਾ ਕਿ ਕਾਲਜ ਦੇ ਵਿੱਚ ਉਹਨਾਂ ਲਈ ਕੀ ਕੀ ਅਵੇਲੇਬਲ ਹੈਗਾ, ਕਿਹੜੇ ਕਿਹੜੇ ਕਾਲਜਸ ਨੇ, ਕਿਹੜੇ ਕਿਹੜੇ ਕੋਰਸਿਸ ਹੈਗੇ ਨੇ, ਕੀ ਰੂਲਸ ਐਂਡ ਰੈਗੂਲੇਸ਼ਨਸ ਹੈਗੇ ਨੇ, ਪਲੇਸਮੈਂਟ ਕਿੱਦਾਂ ਦੀ ਹੈ ਇੱਥੇ।
ਹੂੰ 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 ਹਾਂ ਜੀ,
ਇਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਓਰੀਐਂਟੇਸ਼ਨ, ਬੱਚਿਆਂ ਦੇ ਨਾਲ ਪੈਰੈਂਟਸ ਆਏ ਹੋਏ ਨੇ, ਸਾਰਿਆਂ ਨੂੰ ਅਸੀਂ ਇਨਫੋਰਮ ਕਰਾਂਗੇ, ਕਿਉਂਕਿ ਦੇਖੋ ਹੁਣ ਯੂਨੀਵਰਸਿਟੀ ਬਣ ਗਈ ਹੈ, ਹੈ ਨਾ?
ਹਾਂਜੀ। ਕਿੰਨੇ ਵਿਦਿਆਰਥੀ ਵਧਣਗੇ ਯੂਨੀਵਰਸਿਟੀ ਬਣਨ ਤੋਂ ਬਾਅਦ?
ਦੇਖੋ ਜੀ, ਹੁਣੇ ਸਾਡੇ ਕੋਲ 12,000 ਤਾਂ ਦੇਖੋ ਜੀ ਹੁਣੇ ਹੀ ਹੈ ਬੱਚਾ ਸਾਡੇ ਕੋਲ, 10,000 ਤੋਂ ਉੱਤੇ ਬੱਚਾ ਹੈਗਾ, 11 12,000 ਦੇ ਕਰੀਬ।
ਤੁਸੀਂ 13 14,000 13-14,000 ਟੱਚ ਕਰ ਜਾਂਦੇ ਹੋ। ਹੂੰ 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 ਜੀ ਜੀ ਜੀ।
ਤੇ ਆਬਵੀਅਸਲੀ ਯੂਨੀਵਰਸਿਟੀ ਬਣੂਗੀ ਤੇ ਵਧਣਗੇ ਜੀ ਨੰਬਰ, ਕੋਰਸਿਸ ਵੀ ਵਧਣਗੇ।
ਸੀਜੀਸੀ ਤੁਸੀਂ ਕਦੋਂ ਜੁਆਇਨ ਕੀਤਾ ਸੀਜੀਸੀ?
ਮੈਂ ਜੁਆਇਨ ਕੀਤਾ ਸੀ ਜੀ 2019 ਚ ਜੁਆਇਨ ਕੀਤਾ।
ਮੈਨੇਜਮੈਂਟ ਠੀਕ ਹੈ?
ਬਹੁਤ ਵਧੀਆ ਜੀ ਮੈਨੇਜਮੈਂਟ, ਬਿਲਕੁਲ ਬਿਲਕੁਲ, ਬਹੁਤ ਵਧੀਆ।
ਤਨਖਾਹਾਂ ਟਾਈਮ ਤੇ ਮਿਲ ਜਾਂਦੀਆਂ ਨੇ? ਚਲੋ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ? ਦੱਸ ਦਿਓ ਹੁਣ ਕੈਮਰੇ ਸਾਹਮਣੇ ਪੁੱਛ ਲੈਣਾ ਸੀ।
ਨਾ ਨਾ ਨਾ, ਕੋਈ ਨਾ ਨਾ, ਕੋਈ ਪਰੇਸ਼ਾਨੀ ਨਹੀਂ ਹੈਗੀ। ਦੇਖੋ, ਬਹੁਤ ਖੁਸ਼ ਨੇ ਇੱਥੇ ਜਿੰਨੇ ਵੀ ਸਟੇਕ ਹੋਲਡਰਸ ਹੈ।
ਅੱਛਾ।
ਮੈਂ ਸਿਰਫ EMPLOYEE ਦੀ ਗੱਲ ਨਹੀਂ ਕਰਾਂਗੀ, ਮੈਂ ਬੱਚਿਆਂ ਦੀ ਵੀ ਗੱਲ ਕਰਾਂਗੀ।
ਹੂੰ
ਸਾਰੇ ਬੱਚੇ ਦੇਖੋ, ਹਰੇਕ ਤਰ੍ਹਾਂ ਦੀ ਫੈਸਿਲਿਟੀਜ਼ ਉਹਨਾਂ ਨੂੰ ਮਿਲ ਰਹੀ ਹੈ, ਵਧੀਆ ਐਜੂਕੇਸ਼ਨ ਮਿਲ ਰਹੀ ਹੈ, ਵਧੀਆ ਹਾਈਲੀ ਕੁਆਲੀਫਾਈਡ ਟੀਚਰ ਇੱਥੇ ਹੈਗੇ ਨੇ ਤੇ ਬੱਚੇ ਵੀ ਖੁਸ਼ ਨੇ, ਪੈਰੈਂਟਸ ਵੀ ਖੁਸ਼ ਨੇ, ਕਿਉਂਕਿ ਦੇਖੋ ਪਲੇਸਮੈਂਟ ਹੋ ਰਹੀ ਹੈ, ਬੱਚੇ ਆਉਂਦੇ ਆ।
ਜੀ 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 ਜੀ।
ਸਾਡੀ ਪਹਿਲੀ ਜ਼ਿੰਮੇਵਾਰੀ ਇਹੀ ਹੈ ਕਿ ਪੜ੍ਹਾ ਕੇ ਤੇ ਬੱਚਿਆਂ ਦੀ ਬਹੁਤ ਵਧੀਆ ਪਲੇਸਮੈਂਟ ਆਪਾਂ ਕਰੀਏ ਤੇ ਹਰੇਕ ਦੇ ਹੱਥ 'ਚ ਜੌਬ ਹੋਏ ਜਦੋਂ ਬੱਚਾ ਇੱਥੋਂ ਨਿਕਲੇ, ਤੇ ਇਹੀ ਕਮਿਟਮੈਂਟ ਸਾਡੀ ਰਹਿੰਦੀ ਹੈ। ਤੇ ਇਸ ਕਰਕੇ ਦੇਖੋ, ਬੱਚੇ ਵੀ ਖੁਸ਼, ਬੱਚੇ ਅਸੀਂ ਤਾਂ ਵੈਸੇ ਹੀ ਖੁਸ਼ ਹੈਗੇ ਨੇ, ਮੈਨੇਜਮੈਂਟ ਵਧੀਆ ਹੈ। ਬਿਲਕੁਲ।
ਹਾਂਜੀ, ਵਧਾਈਆਂ ਬਹੁਤ ਬਹੁਤ। ਇਹ ਸਾਡੇ ਨਾਲ ਸੀ ਕ੍ਰਿਸ਼ਨਾ ਜੀ, ਇਹ ਸਟੂਡੈਂਟ ਵੈਲਫੇਅਰ ਮੈਨੇਜਰ ਨੇ ਸੀਜੀਸੀ ਕਾਲਜ ਦੇ ਵਿੱਚ। ਦੱਸ ਰਹੇ ਨੇ ਕਿ ਤਿਆਰੀਆਂ ਪੂਰੀਆਂ ਗੱਡ ਕੇ ਹੋਈਆਂ ਨੇ ਤੇ ਵਿਦਿਆਰਥੀ ਬਹੁਤ ਸਾਰੀਆਂ ਸਟੇਟਾਂ ਤੋਂ ਪਹਿਲੇ ਦਿਨ ਹੀ 1000 ਦੇ ਕਰੀਬ ਪਹੁੰਚ ਗਏ ਹੈ। ਸੀਜੀਸੀ 'ਚ ਹਲੇ ਇਹ ਪ੍ਰੋਗਰਾਮ ਜਾਰੀ ਹੈ, ਤੁਸੀਂ ਜੁੜੇ ਰਹੋ ਸਾਡੇ ਨਾਲ।
ਇੰਟਰਨੈਸ਼ਨਲ ਬੱਚੇ ਵੀ ਪਹੁੰਚੇ ਨੇ ਜੀ ਸਰ ਸਾਡੇ ਕੋਲ।
ਕਿੰਨੇ ਕੁ ਬੱਚੇ ਨੇ ਇੰਟਰਨੈਸ਼ਨਲ?
ਇੰਟਰਨੈਸ਼ਨਲ ਸਾਡੇ ਕੋਲ 250 ਤੋਂ ਉੱਤੇ ਬੱਚਾ ਹੈਗਾ, 300 ਦੇ ਕਰੀਬ ਬੱਚਾ ਹੈ।
ਜੀ,
ਤੇ ਹੁਣ ਵੀ ਮੈਂ ਸਵੇਰੇ ਦੇਖ ਰਹੀ ਸੀਗੀ, ਅਨਾਉਂਸਮੈਂਟਸ ਵੀ ਬੱਚੇ ਕਰੀ ਜਾਂਦੇ ਸੀ, ਕਾਫੀ ਬੱਚੇ ਇੰਟਰਨੈਸ਼ਨਲ ਆ ਕੇ ਵੀ ਇੱਥੇ ਅੱਜ ਰਜਿਸਟ੍ਰੇਸ਼ਨ ਕਰਵਾ ਰਹੇ ਨੇ। ਤੇ ਦੇਖੋ, ਸਾਰੇ ਬਹੁਤ ਖੁਸ਼ ਨੇ।
thank you ਜੀ, thank you, ਬਹੁਤ ਬਹੁਤ ਮਿਹਰਬਾਨੀ, ਧੰਨਵਾਦ, thank you.
ਮਿਹਰਬਾਨੀ ਜੀ, thank you so much, thank you.
ਹਾਂਜੀ ਬੱਚੇ, ਕਿੱਥੋਂ ਆਏ ਹੋ ਅੱਜ ਸੀਜੀਸੀ ਕਾਲਜ? ਤੁਸੀਂ ਐਡਮਿਸ਼ਨ ਲੈਣ ਵਾਸਤੇ ਆਏ ਹੋ?
ਹਾਂਜੀ, ਮੈਂ Punjab ਤੋਂ ਆਈ ਹਾਂ ਇੱਥੇ।
ਹਾਂਜੀ,
ਮੇਰਾ ਮੋਗਾ ਜ਼ਿਲ੍ਹਾ ਹੈ, ਉੱਥੋਂ ਆਈ ਹਾਂ ਮੈਂ।
ਅੱਛਾ, ਮੋਗੇ ਤੋਂ ਆਏ ਹੋ।
ਹਾਂਜੀ।
ਤੇ ਮੋਗੇ ਤੋਂ ਆਏ ਹੋ, ਕਿਹੜੇ ਕਾਲਜ ਆਪਣਾ ਕੋਰਸ ਵਿੱਚ ਤੁਸੀਂ ਦਾਖਲਾ ਲਿਆ?
ਮੈਂ ਬੀਟੈਕ AI and robotics ਦੇ ਵਿੱਚ ਲਿਆ ਹੈ।
ਅੱਛਾ, ਬਾਪੂ ਜੀ ਦਾ ਪ੍ਰੈਸ਼ਰ ਸੀਗਾ ਕਿ ਆਪਣਾ ਹੀ ਸੁਪਨਾ ਹੈਗਾ ਰੋਬੋਟਿਕਸ ਜਾਣਾ?
ਨਹੀਂ ਜੀ, ਇਹ ਮੇਰਾ ਆਪਦਾ ਹੀ ਸੁਪਨਾ ਸੀਗਾ।
ਅੱਛਾ, ਪਹਿਲਾਂ ਕਿੱਥੋਂ ਕੀਤੀ ਪੜ੍ਹਾਈ 12ਵੀਂ ਦੀ?
ਪਹਿਲਾਂ ਮੈਂ ਉੱਥੋਂ ਦੇ ਹੀ ਇੱਕ ਸਕੂਲ RKS ਤੋਂ ਕੀਤੀ ਹੈ, ਮੋਗੇ ਦੇ।
ਅੱਛਾ, ਕਿੰਨੇ ਪਰਸੈਂਟ ਨੰਬਰ ਆਏ 12ਵੀਂ 'ਚ ਫਿਰ?
ਮੇਰੇ ਆਏ ਆ 80% ਨੰਬਰ ਆਏ ਆ ਮੇਰੇ।
ਨੰਬਰ ਸੋਹਣੇ ਆਏ ਨੇ।
ਹਾਂਜੀ।
ਤੇ ਫਿਰ ਪੜ੍ਹਾਈ ਦੀ ਤਿਆਰੀ ਹੈ ਪੂਰੀ ਦੱਬ ਕੇ ਪੂਰੀ?
ਹਾਂਜੀ।
ਬਾਪੂ ਦਾ ਤਾਂ ਨਹੀਂ ਪ੍ਰੈਸ਼ਰ ਕੋਈ ਕਿ ਇੰਨੇ ਨੰਬਰ ਲੈ ਕੇ ਆਉਣੇ, ਨਹੀਂ ਲੈ ਕੇ ਆਉਣੇ?
ਨਹੀਂ ਜੀ, ਸਾਡੀ ਪੂਰੀ ਤਿਆਰੀ ਹੈ, ਪੂਰਾ ਵੱਡਾ ਸੁਪਨਾ ਹੈ, ਪੂਰਾ ਕਰਨਾ, ਇੱਥੇ ਆਏ ਹਾਂ।
ਸੁਪਨਾ ਪੂਰਾ ਕਰਨ ਵਾਸਤੇ ਚੰਡੀਗੜ੍ਹ ਮੋਹਾਲੀ ਆਏ ਹੋ।
ਹਾਂਜੀ।
ਅੱਛਾ, ਇਹ ਦੱਸੋ ਵੀ ਬਹੁਤ ਸਾਰੇ ਕਾਲਜ ਦੇਖ ਕੇ ਤੁਸੀਂ ਆਏ ਹੋਵੋਗੇ, ਰਿਸਰਚ ਕੀਤੀ ਹੁੰਦੀ ਹੈ ਜਦੋਂ ਬੱਚਾ ਆਪਣਾ ਗ੍ਰੈਜੂਏਸ਼ਨ ਕਰਨ ਵਾਸਤੇ ਜਾਂਦਾ, ਸੀਜੀਸੀ ਹੀ ਕਿਉਂ?
ਹਾਂਜੀ। ਕਿਉਂਕਿ ਇਹਦੇ ਇੱਕ ਤਾਂ ਕੋਰਸ, ਇੱਕ ਇਹਦੀ ਫੈਸਿਲਿਟੀਜ਼ ਐਂਡ ਬਾਕੀ ਇਹ ਏਰੀਆ, ਮਤਲਬ ਕਾਫੀ ਜ਼ਿਆਦਾ ਫੈਸਿਲਿਟੀਜ਼ ਵਗੈਰਾ ਮਿਲਦੀਆਂ ਸੀਗੀਆਂ ਇੱਥੇ, ਬੈਟਰ ਕੋਰਸ ਸੀਗਾ, ਇਨਫਰਾਸਟਰਕਚਰ ਵਧੀਆ ਹੈ।
ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਦਾਂ ਫੈਸਿਲਿਟੀਜ਼ ਮਿਲਦੀਆਂ ਨੇ?
ਜੋ ਫੈਸਿਲਿਟੀ ਸਾਨੂੰ ਬੰਗਲੌਰ ਤੋਂ ਮਿਲ ਰਹੀਆਂ ਸੀ, ਉਹ ਸਾਨੂੰ ਇਸ ਕਾਲਜ 'ਚ ਮਿਲ ਰਹੀਆਂ ਨੇ।
ਸਰਚ ਕੀਤੀ? ਨਹੀਂ, ਮੇਰਾ ਸਵਾਲ ਇਹ ਸੀ ਵੀ ਤੁਹਾਨੂੰ ਪਤਾ ਕਿਵੇਂ ਲੱਗਿਆ?
ਇਸ
ਇੰਟਰਨੈਟ ਦੇ ਥਰੂ ਪਤਾ ਲੱਗਿਆ?
ਆਨਲਾਈਨ ਸਰਚ।
ਅੱਛਾ, ਆਨਲਾਈਨ ਸਰਚ ਕੀਤੀ ਤੁਸੀਂ
ਹਾਂਜੀ, ਔਰ ਜਦੋਂ ਅਸੀਂ ਸਰਚ ਕੀਤਾ, ਉੱਥੋਂ ਹੀ ਉਦੋਂ ਹੀ ਸਾਨੂੰ ਕਾਲਜ ਨੇ ਕੰਟੈਕਟ ਕੀਤਾ ਔਰ ਬੇਟੀ ਨੇ ਇਹ ਮੈਨੂੰ ਕਹਿੰਦੇ, "ਪਾਪਾ, ਕਿਵੇਂ?"
ਜੀ।
ਮੈਂ ਕਿਹਾ, "ਓਕੇ ਕਰ ਦੇ ਫਟਾਫਟ।"
ਚੱਕ ਦੋ ਫੱਟੇ, ਤੁਸੀਂ ਰੋਬੋਟਿਕ ਦੇ ਖੇਤਰ ਦੇ ਵਿੱਚ ਆਪਣਾ ਭਵਿੱਖ ਅਜਮਾਉਣ ਲਈ ਜਾ ਰਹੇ ਹੋ ਤੇ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਮਿਹਰਬਾਨੀ।
ਹਾਂਜੀ। Thanks sir.
ਹਾਂਜੀ ਬੱਚੇ, ਕਿੱਥੋਂ ਆਏ ਹੋ? ਪਹਿਲਾਂ ਆਪਣਾ ਨਾਮ ਦੱਸੋ।
I am Arpita Sharma.
Arpita Sharma. Arpita Sharma ji, ਕਿੱਥੋਂ ਆਏ ਹੋ?
Arpita Sharma. Dalhousie, Himachal Pradesh.
Punjabi ਆਉਂਦੀ ਹੈ?
नहीं।
ਤੇ ਹੁਣ ਤੁਸੀਂ Punjab 'ਚ ਆਏ ਹੋ, ਪੰਜਾਬੀ ਤੁਹਾਨੂੰ ਸਿੱਖਣੀ ਪੈਣੀ।
हाँ जी।
ਸਿੱਖੋਗੇ ਪੰਜਾਬੀ ਪੂਰੀ ਤਰ੍ਹਾਂ?
हाँ जी, हाँ जी। हाँ जी।
ਅੱਛਾ ਅਰਪਿਤਾ, ਇਹ ਦੱਸੋ ਵੀ ਕਿੱਦਾਂ ਪਤਾ ਲੱਗਿਆ ਤੁਹਾਨੂੰ ਵੀ ਇੱਥੇ ਮੋਹਾਲੀ ਦੇ ਖੇਤਰ ਦੇ ਵਿੱਚ ਡਲਹੌਜ਼ੀ ਤੋਂ ਬੈਠੇ ਬੈਠੇ ਕਿ ਇੱਥੇ ਇੱਕ ਕਾਲਜ ਹੈ ਜਿੱਥੇ ਦਾਖਲਾ ਲੈਣਾ ਵਧੀਆ ਬਣਦਾ ਹੈ? ਕਿਵੇਂ ਤੁਸੀਂ ਚੋਣ ਕਿਵੇਂ ਕੀਤੀ ਇਸ ਕਾਲਜ ਦੀ?
एक्चुअली इंटरनेट के थ्रू पता चला, तो जब इसके बारे में रिसर्च की तो थोड़ा इंटरेस्टिंग लगा।
इंटरेस्टिंग लगा आपको।
हाँ जी।
कौन से कोर्स में दाखिला लिया आपने?
BTech AIML।
BTech AIML, जरा विस्तार से बताएं क्या है बीटेक AIML?
BTech AIML मतलब लाइक जहाँ तक मुझे इसके बारे में इधर आके पता चला, जैसे मतलब इसमें ये कोर्स एक्चुअली इंटरेस्टिंग है और अच्छा है, तो मुझे।
ਨਹੀਂ, ਬਸ ਇੰਟਰਸਟਿੰਗ ਤੇ ਅੱਛਾ ਦੇਖ ਕੇ ਹੀ ਤੁਸੀਂ ਦਾਖਲਾ ਲੈ ਲਿਆ, ਕੋਈ ਤੁਹਾਡਾ ਫਿਊਚਰ ਪਲਾਨ ਵੀ ਹੈ ਕੋਈ ਇਹਨੂੰ ਲੈ ਕੇ?
हाँ जी। नहीं, फ्यूचर प्लान लाइक जैसे अगर मुझे आर्टिफिशियल इंटेलिजेंस में इंजीनियरिंग।
ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਕੋਰਸ ਹੈ।
हाँ जी।
ਅੱਛਾ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਵਿੱਚ ਤੁਸੀਂ ਫਿਊਚਰ ਆਪਣਾ ਦੇਖਦੇ ਹੋ ਤੇ ਕਿੰਨੀਆਂ ਕੁ ਤਿਆਰੀਆਂ ਕਰੋਗੇ ਅੱਗੇ ਜਾ ਕੇ ਫਿਰ, ਕਿਉਂਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹਦੇ ਵਿੱਚ?
हाँ जी। हाँ जी।
ਪੇਰੈਂਟਸ ਦਾ ਹੀ ਪ੍ਰੈਸ਼ਰ ਹੈ ਥੋੜਾ ਜਿਹਾ ਵੀ ਇਹ ਕੋਰਸ ਲੈਣਾ ਹੈ?
नहीं, ये मेरा खुद की चॉइस है।
ਖੁਦ ਦੀ ਚੋਇਸ ਹੈ?
हाँ जी।
ਕਿੰਨੇ ਭੈਣ ਭਾਈ ਹੋ ਤੁਸੀਂ?
3।
ਤਿੰਨ ਭੈਣ ਭਾਈ ਹੋ, ਸਾਰੇ ਪੂਰੇ ਚੱਕ ਰਹੇ ਹੋ ਫੱਟੇ?
हाँ जी। नहीं।
12ਵੀਂ ਚ ਕਿੰਨੇ ਨੰਬਰ ਆਏ ਤੁਹਾਡੇ?
77%।
77%।
हाँ जी, Non medical.
ਮੈਡੀਕਲ ਕਿ non medical? Non medical. ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਭਵਿੱਖ ਦੀਆਂ।
Thank you sir.
Thank you.